ਤਾਂ ਸਾਡੀ ਤਕਲੀਫ ਦਾ ਤੁਸੀਂ ਸੁਧਾਰ ਕਰਨਾ ਸ਼ੁਰੂ ਕਰ ਦਿੱਤਾ।
ਹਾਂ, ਜੋ ਨਵੇਂ
ਹਾਂਜੀ, ਬਹੁਤ ਅੱਛਾ ਲੱਗਾ। ਦੂਸਰੀ ਗੱਲ ਇਹ ਹੈ ਕਿ ਸਾਡੇ ਇੱਧਰ ਕੈਬਨ ਬਣੇ ਹੋਏ ਆ। ਤੀਸਰੀ ਗੱਲ ਇਹ ਹੈ ਕਿ ਸਾਡੇ ਇੱਥੇ ਬਿਨਾਂ ਦੱਸੇ ਤੋਂ ਕਿਰਾਏ ਡਬਲ ਕਰ ਦਿੱਤੇ ਗਏ ਹੈ। ਪਲੀਜ਼ ਉਹਦੇ ਬਾਰੇ ਗੌਰ ਕਰੋ।
ਬਿਲਕੁਲ ਕਰਾਂਗੇ।
ਦੇਖੋ, ਇੱਕ ਫੋਟੋ ਸਟੇਟ ਵਾਲੇ ਆ, ਇੱਕ ਦੂਸਰੇ ਆਪਣੇ ਟਾਈਪਿਸਟ ਹੈ, ਇੱਕ ਆਪਣੇ ਸਾਂਭੋ ਕੋਈ ਵੀ ਹੈ, ਜਿੰਨੇ ਵੀ ਹੈ, ਸਾਰਿਆਂ ਦੇ ਡਬਲ ਤੋਂ ਡਬਲ ਕਿਰਾਏ ਕੀਤੇ ਗਏ ਆ ਬਿਨਾਂ ਦੱਸੇ ਤੋਂ, ਬਿਨਾਂ ਪੁੱਛੇ।
ਤੁਸੀਂ ਐਸੋਸੀਏਸ਼ਨ ਮੀਟਿੰਗ ਕਰੋ ਮੈਡਮ, ਇਹ ਨਾ ਹੋਵੇ ਕਿ ਇਨਕਮ ਓਨੀ ਹੋਈ ਹੈ ਤੇ ਖਰਚੇ ਇਹਨਾਂ ਦੇ ਵਧਾ ਤੇ ਆਪਾਂ ਨੇ, ਫਿਰ ਇਹਨਾਂ ਨੇ ਅੱਗੇ ਲੋਕਾਂ ਤੋਂ ਪੈਸੇ ਲੈਣੇ ਆ, ਕਿਵੇਂ ਨਾ ਕਿਵੇਂ ਤਾਂ ਕਿ ਆਮ ਆਦਮੀ ਤੱਕ ਹੀ ਆਉਂਦਾ ਥੱਲੇ।
ਬਿਲਕੁਲ ਬਿਲਕੁਲ। 3 ਮਹੀਨੇ ਹੋ ਗਏ ਜੀ, ਇੱਕ ਤਾਂ ਸਟ੍ਰਾਈਕ ਚੱਲੀ ਜਾਂਦੀ ਹੈ, ਫੁੱਲ ਸਟ੍ਰਾਈਕ ਹੈ, ਫੁੱਲ ਸਟ੍ਰਾਈਕ ਹੈ, ਉਹਦਾ ਵੀ ਹੱਲ ਕਰੋ।
ਹਾਂ, ਉਹ ਹੋ ਜੂਗੀ, ਉਹ ਹੱਲ ਹੋ ਜੂਗੀ।
ਸਾਨੂੰ ਨਾ ਟਾਂਡਾ ਤੇ ਸਾਨੂੰ ਮੁਰਾਦਪੁਰ ਨਰਿਆਲਾ ਟਾਂਡੇ ਰੋਡ ਤੇ ਸਾਡੀ ਜ਼ਮੀਨ ਸੀਗੀ ਤੇ ਉੱਥੇ ਪਟਵਾਰੀ ਸਾਹਿਬ ਨੇ ਮਤਲਬ ਸਾਡੇ ਕੋਲ ਪੈਸੇ ਵੀ ਲੈ ਲਏ ਪਹਿਲਾਂ, ਤੇ ਉਸ ਤੋਂ ਬਾਅਦ ਉਹਨਾਂ ਨੇ ਨਾ ਕੀ ਕੀਤਾ ਵੀ ਮਤਲਬ ਫਾਈਲ ਜਮ੍ਹਾਂ ਕਰਾਤੀ ਪੂਰੀ, ਤਹਿਸੀਲਦਾਰ ਸਾਹਿਬ ਨੂੰ ਫਾਈਲ ਕਰਾਤੀ ਨਾ ਸਹੀ ਕਰਾਉਣ ਵਾਸਤੇ ਆਪਣੇ ਦਾਦੇ ਦਾ। ਉਹ ਦੁਬਾਰਾ ਆਪਾਂ ਸਾਲ ਬਾਅਦ ਜਦੋਂ ਫਰਦ ਕਢਾ ਕੇ ਦੇਖਿਆ, ਨਾ ਫੇਰ ਵੀ ਨਹੀਂ ਚੜਿਆ ਜੀ। ਸਰ, ਫਿਰ ਜਦੋਂ ਦੂਜੇ ਪਟਵਾਰੀ ਸਾਹਿਬ ਆਏ, ਆਪਾਂ ਉਹਨਾਂ ਨੂੰ ਦਿੱਤੀ, ਉਹ ਕਹਿੰਦੇ ਵੀ ਜਿਹੜੇ ਪਹਿਲਾਂ ਪਟਵਾਰੀ ਸੀਗੇ ਉਹ ਆਪਣਾ ਬਦਲੀ ਹੋ ਗਈ, ਉਹਨਾਂ ਦੇ ਪੈਸੇ ਪੂਸੇ ਖਾ ਕੇ ਸਾਈਡ ਤੇ ਹੋ ਗਏ, ਸਾਡਾ ਫੇਰ ਉੱਦਾਂ ਦਾ ਉੱਦਾਂ ਹੀ ਕੰਮ ਪਿਆ ਸਰ।
ਤੁਸੀਂ ਦੇ ਦਿਓ ਲਿਖ ਕੇ ਮੈਨੂੰ।
ਠੀਕ ਸਰ, ਠੀਕ ਹੈ ਜੀ।
ਇਹੀ ਕੰਮ ਨਾ ਕੈਂਪ ਆਫਿਸ 'ਚ ਹੋ ਜਾਣੇ ਚਾਹੀਦੇ ਆ।
ਹਾਂਜੀ।
ਕਿਸੇ ਕਿਸਮ ਦਾ ਇਸ ਤਰ੍ਹਾਂ ਦਾ ਵੀ ਕੋਈ ਅਫਸਰ ਜ਼ਿਆਦਾ ਟਾਈਮ ਲਾਉਂਦਾ ਹੋਵੇ ਤਾਂ ਕੋਈ ਇਹ ਬੰਦਾ ਅੱਕ ਕੇ ਫਿਰ ਕਹਿੰਦੇ ਯਾਰ ਪਰੇ 500 ਰੁਪਇਆ ਦੇ ਕੇ ਕੰਮ ਨਹੀਂ ਕਰਾਓ, ਇੱਦਾਂ ਦਾ ਤਾਂ ਨਹੀਂ ਕੋਈ ਦਿੱਕਤ ਹੋਣੀ।
ਇਦਾਂ ਦਾ ਹੈਗਾ ਹੀ ਆ, ਸਾਰਾ ਕੁਝ ਚੱਲਦਾ ਹੀ ਹੈ।
ਇੱਥੇ ਚੱਲਦਾ, ਤੁਸੀਂ ਦੱਸੋ ਮੈਨੂੰ, ਮੈਂ ਇਸੇ ਕੰਮ ਵਾਸਤੇ ਆਇਆ ਤੁਹਾਨੂੰ।
ਇੱਥੇ ਸਾਰਾ ਕੁਝ ਚੱਲੀ ਜਾਂਦਾ ਨਾ ਹੁਣ, ਇਹ ਸਾਰਾ ਕੁਝ ਇੱਥੇ ਹੀ ਚੱਲੀ ਜਾ ਰਿਹਾ ਜੀ ਹੁਣ।
ਨਹੀਂ ਨਹੀਂ, ਫਿਰ ਮੈਨੂੰ ਦੱਸੋ ਨਾ,
ਠੀਕ ਹੈ, ਇਦਾਂ ਦਾ ਕੁਝ ਨਹੀਂ ਹੈ, ਇਦਾਂ ਦਾ ਸਰਕਲ ਹੈਗਾ ਆ, ਉਹਨੂੰ ਆਪਾਂ ਇਹ ਨਹੀਂ ਕਰ ਸਕਦੇ ਬਿਲਕੁਲ।
ਹੈ ਨਾ? ਨਹੀਂ, ਕੋਈ ਗੱਲ ਨਹੀਂ, ਆਪਾਂ ਤੋੜਾਂਗੇ।
ਹਾਂਜੀ, ਇਹ ਹੈਗਾ ਆ।
ਪਤਾ ਕੀ ਹੈ, ਇਹ 70 ਸਾਲ ਤੋਂ ਬਣਿਆ ਹੋਇਆ, ਹੌਲੀ ਹੌਲੀ ਟੁੱਟੂਗਾ।
ਠੀਕ, ਟੁੱਟੂਗਾ, ਹਾਂ।
ਉਹੀ ਮੈਂ ਉਹੀ ਕੰਮ ਕਰਨਾ ਹੈ।
ਆਪਾਂ ਜੇ ਉਹਨੂੰ ਕਹਿ ਦਈਏ ਨਾ ਵੀ ਸਾਰਾ ਕੁਝ ਇੱਕਦਮ ਸਬਰਾ ਸਹੀ ਹੋ ਗਿਆ, ਸਹੀ ਨਹੀਂ, ਉਹਦੇ ਵਿੱਚ 10% ਜਾਂ 15% ਦਾ ਫਰਕ ਕਹਿ ਸਕਦੇ ਹਾਂ ਵੀ ਪੈ
ਹਾਂ, ਨਹੀਂ, ਉਹ ਤਾਂ ਇੱਕਦਮ ਤੱਕ
ਅੱਗੇ ਨੂੰ ਫਰਕ ਹੈਗਾ ਸਰ, ਤੁਹਾਡਾ ਹੱਲ ਹੋਏਗਾ।
ਗਿਆ ਹੈ, ਪੈ ਸਕਦਾ, ਉਹਨੂੰ ਪੂਰਾ ਆਪਾਂ ਟੋਟਲ ਨਹੀਂ ਕਹਿ ਸਕਦੇ।
ਹੋਰ ਧਿਆਨ ਦੇਣ ਦੀ ਲੋੜ ਹੈ।
ਨਹੀਂ, ਉਹ ਤਾਂ ਅਸੀਂ ਵੀ ਕਹਿੰਦੇ ਹਾਂ ਇੱਥੇ ਮਤਲਬ ਜਿਹੜੇ ਉੱਪਰੋਂ
ਹਾਂਜੀ।
ਰਿਲੇਟਿਵ ਆ, ਉਹ ਹੈਗੇ ਅੰਦਰ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਪਈ। ਉਹਨਾਂ ਦੀ ਪ੍ਰਾਪਰਟੀ ਹੁਸ਼ਿਆਰਪੁਰ ਚ ਆ, ਸ਼ਹਿਰ 'ਚ। ਉਹ ਸਰ ਲੋਕੀ ਦੱਬੀ ਜਾਂਦੇ।
ਨਹੀਂ, ਇਹ ਤਾਂ ਫਿਰ ਕੋਰਟ 'ਚ ਚੱਲ ਰਿਹਾ
ਮਾਡਲ ਟਾਊਨ ਚ। ਨਹੀਂ, ਅਜੇ ਨਹੀਂ ਚੱਲ ਰਿਹਾ। ਲਾਏ ਹੋਏ ਇੱਕ ਦੋ ਦੇ, ਇੱਕ ਦੋ ਦੇ ਰਹਿੰਦੇ ਆ।
ਤੁਹਾਨੂੰ ਕੋਈ ਲੀਗਲ authority
ਹਾਂਜੀ, power of attorney. Legal ਲੀਗਲ ਪ੍ਰੋਬਲਮ ਇਹ ਹੈ ਸਰ ਵੀ ਸਾਨੂੰ ਇੱਥੋਂ ਪਟੇਨਾਮਿਆਂ ਵਗੈਰਾ ਦੇ ਜਵਾਬ ਨਹੀਂ ਮਿਲ ਰਹੇ।
ਨਹੀਂ ਤੁਹਾਨੂੰ
ਭਾਜੀ ਨੇ ਉੱਥੋਂ ਚਿੱਠੀਆਂ ਪਾਈਆਂ ਆ ਜੇਲ੍ਹ ਚੋਂ ਮਾਲ ਮਹਿਕਮੇ ਨੂੰ, ਉਹਦਾ ਪਰ ਕੋਈ।
ਤੁਸੀਂ ਕੰਮ ਕਰੋ, ਤੁਸੀਂ ਲਿਖ ਕੇ ਕੰਟੈਕਟ ਨੰਬਰ ਲੈ ਲਓ, ਮੈਂ ਲੈਣਾ ਸਰ।
ਹਾਂਜੀ, ਮੈਂ ਮੰਤਰੀ ਸਾਹਿਬ ਨੂੰ।
ਤੇ ਤੁਹਾਨੂੰ ਕੋਈ ਕਿਸੇ ਇਸ ਕੰਮ 'ਚ ਜੇ ਤੁਹਾਡਾ ਸਹੀ ਨਹੀਂ ਤਾਂ ਤੁਹਾਨੂੰ ਵਕੀਲ ਵੀ ਤੇ ਤੁਹਾਨੂੰ ਅਸੀਂ ਜੇ ਦੇਣਾ ਪਿਆ ਸੀ ਵਕੀਲ ਵੀ ਦੇ ਦਾਂਗੇ।
ਹਾਂਜੀ, ਹਾਂਜੀ, ਠੀਕ ਹੈ ਸਰ।
ਕਈ ਵਾਰੀ ਹੁੰਦਾ ਨਾ ਆਪਾਂ ਵਕੀਲ ਨਹੀਂ ਕਰ ਸਕਦੇ, ਅਸੀਂ ਤੁਹਾਨੂੰ ਸਹਾਇਤਾ ਕਰਾਂਗੇ, ਜੋ ਤੁਹਾਡਾ ਸਹੀ ਕੰਮ ਹੈ ਉਹ ਬਿਲਕੁਲ ਹੋ।
ਹਾਂਜੀ ਹਾਂਜੀ ਠੀਕ ਹੈ ਸਰ।
ਕਿਹੜਾ ਪਿੰਡ ਹੈ
ਮੈਂ ਹੁਸ਼ਿਆਰਪੁਰ ਸਿਟੀ 'ਚ ਸਰ।
ਸਰ? ਕੋਈ ਲਿਖ ਕੇ ਦੇ ਦਿਓ, ਆਹ ਨੰਬਰ
ਹਾਂਜੀ
ਤੁਸੀਂ ਮੈਨੂੰ ਮੇਰੇ ਦਫ਼ਤਰ 'ਚ ਦਿਓ।
ਲੈ ਲਓ, ਆਹ ਡੀਸੀ ਸਾਹਿਬ ਹੈ, ਮਿਲਿਓ।
ਹਾਂਜੀ ਮੈਡਮ, ਤੁਹਾਡੇ ਕੋਲ ਵੀ ਉਹਨਾਂ ਦੀ ਐਪਲੀਕੇਸ਼ਨ ਆਈ ਹੋਈ, ਵਿਕਰਮ ਵਾਲੀਆ, ਫਾਂਸੀ ਹੋਈ ਹੋਈ ਉਹਨਾਂ ਨੂੰ।
ਨਹੀਂ, ਪਤਾ ਕੀ ਐਦਾਂ ਯਾਦ ਨਹੀਂ ਰਹਿਣਾ, ਤੁਸੀਂ ਲਿਖ ਕੇ ਕਰ ਲਓ।
ਹਾਂਜੀ, ਹੈਰੀ।
ਸਟ੍ਰਾਈਕ ਤੇ ਹੈ ਜੀ।
ਮੈਨੂੰ ਪਤਾ ਹੈ, ਪਤਾ ਕੀ ਹੈ, ਪਹਿਲਾਂ ਉਹਨਾਂ ਨੂੰ ਤੁਹਾਨੂੰ ਕੋਈ ਨਾ ਤਾਂ ਕਿਸੇ ਖਾਤੇ 'ਚ ਪਾਇਆ ਤੁਹਾਨੂੰ, ਨਾ ਕੋਈ ਤੁਹਾਡੀ ਨੌਕਰੀ ਦਾ ਐਕਸਪਲੇਨ ਕੀਤਾ ਕਿ ਕੀ ਕਰਨਾ ਹੈ ਫਿਊਚਰ 'ਚ ਇਹਨਾਂ ਦਾ ਕੀ ਹੋਊਗਾ।
ਹਾਂਜੀ। ਹਾਂਜੀ ਸਰ।
ਕੋਰਟਾਂ ਦੇ ਧੱਕੇ ਖਾਈ ਜਾਂਦੇ, ਕੋਰਟਾਂ 'ਚ ਕੇਸ ਚੱਲਦੇ।
ਹਾਂਜੀ ਸਰ, ਹਾਂਜੀ, ਕੋਰਟ ਕੇਸ ਚੱਲਦਾ ਜੀ ਸਰ।
ਅਸੀਂ ਲੜਾਂਗੇ ਹੁਣ ਤੁਹਾਡੇ ਵੱਲੋਂ, ਅਸੀਂ ਕਲੀਅਰ ਕਰਕੇ ਜਿਹੜੇ ਜਿਹੜੇ ਪਹਿਲਾਂ ਕੰਮ ਕਰਦੇ, ਜਿਵੇਂ ਹੈਲਥ ਵਰਕਰ ਨੇ ਕਰੋਨਾ ਵੇਲੇ ਜਿਹੜੇ ਬੱਚੇ ਨਰਸਾਂ ਕਰੋਨਾ ਵੇਲੇ ਤਾਂ ਲੈ ਆਂਦੇ, ਪ੍ਰਾਈਵੇਟਾਂ ਤੋਂ ਨੌਕਰੀਆਂ ਛਡਾ ਕੇ ਸਰਕਾਰੀ 'ਚ ਲੈ ਆਂਦੇ।
ਸਰ, ਕੇਸ ਵੀ ਖਾਰਜ ਕਰਤਾ ਜੀ ਪਰਸੋਂ 11 ਤਰੀਕ ਨੂੰ। ਹਾਂਜੀ। ਹਾਂਜੀ। ਜੀ ਜੀ ਜੀ। ਹਾਂਜੀ ਹਾਂਜੀ।
ਕਹਿੰਦੇ ਕਰੋਨਾ ਖਤਮ ਹੋ ਗਿਆ, ਮਿਸ਼ਨ ਫਤਿਹ, ਉਹ ਵੀ ਕਰਤੇ। ਉਹ ਕਿੱਥੇ ਜਾਣਗੇ ਹੁਣ? ਬਸ ਪ੍ਰਾਈਵੇਟ ਵਾਲੇ ਵੀ ਨਹੀਂ ਰੱਖਦੇ ਕੋਈ ਵੀ। ਅਸੀਂ ਜੋ ਤੁਸੀਂ ਤਾਂ ਕੰਮ ਜਾਣਦੇ ਹੋ,
ਜੀ ਸਰ, ਹਾਂਜੀ ਹਾਂਜੀ।
ਸਾਨੂੰ ਉਹ ਬੰਦੇ ਅਸੀਂ ਪਹਿਲਾਂ ਪ੍ਰੈਫਰ ਕਰਾਂਗੇ ਜਿਹੜੇ ਕੰਮ ਜਾਣਦੇ ਨੇ, ਨਹੀਂ ਤਾਂ ਨਵੇਂ ਵੀ ਰੱਖਾਂਗੇ, ਉਹਨੂੰ ਟ੍ਰੇਨਿੰਗ ਦੇਵਾਂਗੇ ਸਰ। ਉਹ ਟ੍ਰੇਨਿੰਗ ਵਾਲਾ ਟਾਈਮ ਤੁਸੀਂ ਤਾਂ ਪਹਿਲੇ ਦਿਨ ਤੋਂ ਹੀ ਕੰਮ ਤੇ ਜਾ ਸਕਦੇ।
ਜੀ ਸਰ। ਸਰ, ਮੈਂ 2008 ਤੋਂ ਸੀਗਾ ਜੀ, 2016 ਤੱਕ ਜੋਬ ਕੀਤੀ ਜੀ।
ਮੈਨੂੰ ਪਤਾ, ਮੇਰੇ ਉਂਗਲਾਂ ਤੇ ਪਏ ਨੇ ਸਾਰੇ ਕੇਸ।
ਹਾਂਜੀ। ਜੀ ਸਰ। ਸਰ, ਪਲੀਜ਼ ਜ਼ਰੂਰ ਸੋਚੋ ਜੀ ਇਸ ਬਾਰੇ ਜੀ।
ਬਿਲਕੁਲ ਪਰਵਾਹ ਨਹੀਂ ਕਰੋ। ਮੈਂ ਕਿਹਾ ਬਿਲਕੁਲ ਵਰੀ ਨਹੀਂ ਕਰਦਾ।
ਹਾਂਜੀ ਸਰ, ਠੀਕ ਹੈ ਸਰ।
ਅੱਛਾ, ਕੀ ਹਾਲ ਹੈ? ਠੀਕ ਹੋ?
ਹਾਂਜੀ, ਠੀਕ ਹੈ ਜੀ।
ਤੇ ਕਿੱਥੇ ਆਏ, ਕੰਮ ਆਏ ਸੀ ਕੋਈ?
ਹਾਂਜੀ, ਇੱਥੇ ਆਏ ਸੀ।
ਕਾਹਦਾ ਕੰਮ ਸੀਗਾ?
ਹਾਂਜੀ।
ਹੋ ਗਿਆ ਕੰਮ?
ਹਾਂਜੀ, ਕਰਦੇ ਆ, ਕਰਾਉਂਦੇ।
ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਤਾਂ ਨਹੀਂ ਆਈ ਕੋਈ, ਜਾਂ ਕੋਈ ਗੇੜੇ ਮਰਵਾਏ ਹੋਣ ਜਾਂ?
ਨਹੀਂ। ਨਹੀਂ।
ਸਰ ਜੀ, ਮੈਂ ਨਾ ਲਾਹੌਰ ਤੇ ਆ ਤੇ ਮੇਰਾ ਨਾ ਉਹ
ਆ ਫੋਨ ਬੰਦ ਕਰ।
ਸਰ, ਮੈਨੂੰ ਕਿਤੇ ਕੰਮ ਨਹੀਂ ਮਿਲਦਾ ਪਿਆ, ਮੈਨੂੰ ਕੰਮ ਦਵਾ ਦਿਓ।
ਉਹ ਕੋਈ ਨਹੀਂ, ਉਹ ਤਾਂ ਕੋਈ ਗੱਲ ਨਹੀਂ। ਆ ਇੱਥੇ ਹੁਣ ਜਿਹੜਾ ਕਚਹਿਰੀ ਚ ਆਏ ਹੋ, ਕੋਈ ਦਿੱਕਤ
ਦਿੱਕਤ ਤਾਂ ਹਜੇ ਕੰਮ ਦਿੱਤੇ, ਕਹਿੰਦੇ ਟਾਈਮ ਪਾ ਕੇ ਹੋਣਾ।
ਨਹੀਂ? ਕਾਰਡ ਕੀ ਕੋਈ ਕਾਗਜ਼ ਘੱਟ ਹੈ?
ਨਹੀਂ, ਕਾਗਜ਼ ਤਾਂ ਨਹੀਂ ਘੱਟ ਹਜੇ, ਕਹਿੰਦੇ ਸਾਫ ਚੱਲ।
ਸਾਈਡ ਕਰ ਦੋ। ਦਿਖਾਓ।
ਹਾਂਜੀ ਸਰ, ਉਹ ਤਾਂ ਮੈਂ ਲੈ ਕੇ ਨਹੀਂ ਆਈ ਹਜੇ।
ਨਹੀਂ, ਹੁਣ ਅੱਜ ਫਿਰ ਕੀ ਆ? ਇੱਧਰ ਆ ਜਾਓ, ਆਰਾਮ ਨਾਲ ਆ ਜਾਓ, ਕੋਈ ਗੱਲ ਨਹੀਂ, ਆ ਜਾਓ, ਆ ਜਾਓ, ਆ ਜਾਓ ਪੁੱਤ। ਤੇ ਨਹੀਂ ਉਹ ਅੱਛਾ, ਕੋਈ ਦਸਤਖਤ ਘੱਟ ਨੇ? ਚਲੋ ਠੀਕ ਹੋ, ਆ ਜਾਓ, ਆ ਜਾਓ। ਕੀ ਹਾਲ ਚਾਲ? ਇੱਥੇ ਹੀ ਤੁਸੀਂ ਕੰਮ ਆਏ ਸੀ? ਹੋ ਗਿਆ? ਕੋਈ ਕਿਸੇ ਕਿਸਮ ਦਾ ਕੋਈ ਜਾਣ ਬੁੱਝ ਕੇ ਕੋਈ ਅਫਸਰ ਗੇੜੇ ਮਰਵਾਉਂਦਾ ਹੋਵੇ ਜਾਂ ਕੋਈ ਪੈਸੇ ਮੰਗਦਾ ਹੋਵੇ?
ਜੀ, ਸਾਡੇ ਨਾ ਮਤਲਬ ਕੁੜਮ ਆ, ਸਾਨੂੰ ਉਹਨਾਂ ਨੇ ਬੜਾ ਤੰਗ, ਵਿਚੋਲਿਆਂ ਨੇ ਸਾਡੀ ਉਹਨੇ ਬਹੁਤ ਤੰਗ।
ਉਹ ਤੁਸੀਂ ਇੱਕ ਕੰਮ ਕਰਿਓ, ਇਹ ਘਰੇਲੂ ਝਗੜਾ, ਤੁਸੀਂ ਲਿਖ ਕੇ ਦੇ ਦਿਓ ਇੱਥੇ ਜੇ ਨਾ ਮਸਲਾ ਤੇ ਡਿਪਟੀ ਕਮਿਸ਼ਨਰ ਡੀਸੀ ਆ ਡੀਸੀ ਆਏ, ਠੀਕ ਹੈ ਨਾ, ਪੁਲਿਸ ਐਸਐਸਪੀ ਹੈ।
ਹਾਂਜੀ। ਠੀਕ ਹੈ ਜੀ। ਅਸੀਂ ਦਿੱਤਾ ਜੀ, ਸਾਰੇ ਦਿੱਤਾ ਸਾਨੂੰ, ਉਹ ਬਹੁਤ ਪਰੇਸ਼ਾਨ ਕਰ ਰਹੇ ਆ। ਅੱਛਾ ਜੀ। ਸਾਨੂੰ ਦੇਖੋ ਜੀ ਮੈਡਮ, ਸਾਨੂੰ ਬਹੁਤ ਪਰੇਸ਼ਾਨ ਕੀਤਾ।
ਤੁਸੀਂ ਇੱਕ ਕੰਮ ਪਤਾ ਕੀ ਹੈ, ਮੂੰਹ ਜ਼ਬਾਨੀ ਦੀ ਬਜਾਏ ਨਾ ਲਿਖ ਕੇ ਭਾਵੇਂ ਇੱਥੋਂ ਕਾਗਜ਼ ਲੈ ਲਓ,
ਹਾਂਜੀ, ਠੀਕ ਹੈ। ਮੈਂ ਜੀਤ ਕੌਰ ਆ, ਫਤਿਹਪੁਰ ਤੋਂ ਆ।
ਇਹਨਾਂ ਫੋਨ ਨੰਬਰ ਲੈ ਲਓ ਤੇ ਕਰ
ਬੇਟਾ ਮੇਰਾ ਬਾਹਰ ਆ।
ਦੇਖ। ਕੀ ਹਾਲ ਹੈ? ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੋਈ ਕਿਸੇ ਕੋਈ ਕੰਮ ਆਏ ਸੀ ਇੱਥੇ ਕਚਹਿਰੀ?
ਹਾਂਜੀ, ਪੁਲਿਸ।
ਅੱਛਾ, ਕੋਈ ਹੋਰ ਹਸਪਤਾਲ ਦੇ ਕਿਹੜਾ ਪਿੰਡ ਹੈ?
ਮੇਰਾ ਚੱਕਾ ਨਹੀਂ ਰੋਡ।
ਅੱਛਾ, ਕੋਈ ਕਿਸੇ ਕਿਸਮ ਦੇ ਕੰਮ ਵਾਸਤੇ ਆਏ ਸੀ?
ਹਾਂਜੀ, ਅਸੀਂ ਵੈਸੇ ਉਹ ਬਿਆਨਾਂ ਵੀ ਉਹਨਾਂ ਲਿਖਾਉਣਾ ਸਕੂਲ ਦੇ।
ਹੋ ਗਿਆ ਕੰਮ?
ਹਾਂਜੀ, ਉਹ ਹੋ ਗਿਆ ਤੇ ਕਾਫੀ
ਕਿਸੇ ਕਿਸਮ ਦੀ ਦਿੱਕਤ ਜਾਂ ਕੋਈ
ਦਿੱਕਤ ਪਟਵਾਰੀਆਂ ਦਾ ਜਿਹੜਾ ਕੰਮ ਬੰਦ ਹੋਇਆ ਪਿਛਲੇ ਲੰਬੇ ਸਮੇਂ ਤੋਂ ਪਿਆ ਜੀ, ਉਹ ਬਹੁਤ ਬੜੀ ਮੁਸ਼ਕਲ ਹੈ।
ਨਹੀਂ, ਹੁਣ ਤਾਂ ਨਹੀਂ, ਹੁਣ ਤਾਂ ਆਪਾਂ ਸਰਕਲ ਵੀ ਦੇਤੇ, ਹੁਣ ਤਾਂ ਨਵੇਂ ਪਟਵਾਰੀ ਭਰਤੀ ਕਰ ਲਏ ਆਪਾਂ ਮੁੰਡੇ।
ਨਹੀਂ, ਉਹ ਨਹੀਂ ਆ ਰਿਹਾ। ਜਿੱਦਾਂ ਤੁਸੀਂ ਇੱਕ ਪਿੰਡ ਦੇ ਵਿੱਚ ਇੱਕ ਪਟਵਾਰੀ ਹੈ ਜਾਂ ਦੋ ਪਿੰਡ ਦਿੱਤੇ, ਉਹਨਾਂ ਕੋਲ 30 30 ਪਿੰਡ ਹੈ, ਉਹ ਕਹਿੰਦੇ ਤੁਸੀਂ ਇੱਕ ਦੋ ਪਿੰਡ ਦੇ।
ਨਹੀਂ ਨਹੀਂ, ਉਹ ਪਤਾ ਕਿ ਸਰਕਲ, ਜਿਹੜੇ ਸਰਕਲ ਨੇ ਨਾ ਆਪਣੇ ਕੋਲ ਖਾਲੀ ਪਏ ਸੀ, ਹੁਣ ਪਟਵਾਰੀਆਂ ਦੀਆਂ ਨਵੀਆਂ ਭਰਤੀਆਂ ਕੀਤੀਆਂ ਨੇ, 1100-1200 ਆ ਗਏ ਤੇ 1100-1200 ਦਾ ਟ੍ਰੇਨਿੰਗ ਦਾ ਟਾਈਮ ਘਟਾ ਕੇ ਹੋਰ ਆ ਜਾਣਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਤੇ ਹੁਣ ਫਿਰ ਸਰਕਲ ਨਾ ਪਹਿਲਾਂ ਤੁਹਾਡੀ ਸਹੀ ਗੱਲ ਹੈ, 15 15 20 20 ਚਾਹੀਦੇ ਸੀ, ਹੁਣ ਉਹ ਘਟਾ ਕੇ ਮਤਲਬ ਜਿੰਨੀਆਂ ਆਪਣਾ 3600 3700 ਸਰਕਲ ਬਣਦਾ ਉਹ
ਹਾਂਜੀ, ਠੀਕ ਹੈ। ਉਧਰ ਕਲਰਕਾਂ ਦੀ ਸਟ੍ਰਾਈਕ ਹੈ, ਉੱਥੇ ਵੀ ਕੰਮ ਅੱਜ ਹੈ ਸੀਗਾ, ਉਹਦਾ ਵੀ ਸੀਗਾ।
ਹਾਂ, ਉਹ ਤਾਂ ਚਲੋ ਹੋ ਜਾਊਗਾ, ਠੀਕ ਹੈ। ਤੇ ਬਾਕੀ ਕੋਈ ਆਰਡਰ ਆਉਂਦੇ ਨੇ ਥੱਲੇ ਤੱਕ ਪੂਰੀ ਤਰ੍ਹਾਂ ਲਾਗੂ ਹੁੰਦੇ ਆ, ਕਿਉਂਕਿ ਆਦਤਾਂ ਪੁਰਾਣੀਆਂ ਪਈਆਂ ਹੁੰਦੀਆਂ, ਹੌਲੀ ਹੌਲੀ ਜਾਣਗੇ।
ਬਿਲਕੁਲ ਜੀ। ਥੋੜਾ ਹੋਰ ਸਰ,
ਬੱਚਾ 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 ਮਿੱਟੀ ਖਾਣ ਲੱਗ ਜੇ ਜਾਂ ਸਲੇਟੀਆਂ ਖਾਣ ਲੱਗ ਜੇ, ਉਹ ਹੌਲੀ ਹੌਲੀ ਜਾਂਦੀ ਆ ਫਿਰ ਉਹ
ਥੋੜਾ ਜਿਹਾ ਸਰ ਇਦਾਂ ਵੀ ਥੋੜੀ ਥੋੜੀ ਹੋਰ ਟਾਈਟ ਕਰਨ ਦੀ ਲੋੜ ਹੈ।
ਨਹੀਂ ਕੋਈ ਗੱਲ, ਜਦੋਂ ਤੁਸੀਂ ਜਦੋਂ ਤੁਹਾਡੇ ਨਾਲ
ਇਹ ਤਾਂ ਸਰ ਤੁਸੀਂ ਤਾਂ ਸਮਰਪਿਤ ਹੀ ਆ ਲੋਕਾਂ ਦੇ ਲਈ, ਉਹ ਤਾਂ ਹੈਗਾ ਹੀ ਹੈ।
ਹਾਂ, ਮੈਂ ਤਾਂ ਇਸੇ ਕੰਮ ਤੇ ਹਾਂ, ਮੈਂ ਤਾਂ ਰੋਜ਼ ਕਿਸੇ ਨਾ ਕਿਤੇ
ਉਹ ਤੁਹਾਡਾ ਬਹੁਤ ਧੰਨਵਾਦ।
ਮੰਦਰ ਜਾਇਆ ਮੈਂ ਹੋਰ ਪਾਸੇ।
ਸਰ, ਇਹ ਸਰ ਨਵੀਂ ਤਹਿਸੀਲ ਦਾ ਸਰ ਨੀਂਹ ਪੱਥਰ ਰੱਖਿਆ ਗਿਆ ਹੈ। ਸੋ ਸਰ ਜਦੋਂ ਆਏ ਸੀ,
ਹਾਂ, ਉਦੋਂ ਆਪਾਂ ਵਿੱਚ ਸੀ।
ਰੈਲੀ 'ਚ ਆਏ ਸੀ, ਉਦੋਂ ਹੀ ਅਨਾਉਂਸਮੈਂਟ ਹੋਈ ਹੈ।
ਆਰਾਮ ਨਾਲ, ਆਰਾਮ ਦੇਖਿਓ ਪਿੱਛੇ
ਜਿੱਥੇ
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ,
ਜਾਂ ਅਫਸਰ ਗੇੜੇ ਮਰਵਾਉਂਦੇ ਨੇ ਜਾਂ ਕਿਸ ਤਰੀਕੇ ਦੇ ਨਾਲ ਕੰਮ ਹੋ ਰਹੇ ਨੇ, ਕੋਈ ਪਰੇਸ਼ਾਨੀ ਹੈ ਜਾਂ ਅਫਸਰ ਜਿਹੜੇ ਨੇ ਉਹ ਤੁਹਾਡੇ ਕੰਮ ਨਹੀਂ ਕਰਦੇ।
ਇੱਕ ਫੋਟੋ ਕਰ ਲੈ ਕਰ ਲਓ।
ਇਹ ਇਸ ਤਰੀਕੇ ਨਾਲ ਲੋਕਾਂ ਨਾਲ ਗੱਲਬਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲੋਕਾਂ ਤੋਂ ਪੁੱਛ ਰਹੇ ਨੇ ਅਗਰ ਕੋਈ ਪਰੇਸ਼ਾਨੀ ਹੈ, ਕੋਈ ਦਿੱਕਤ ਹੈ ਤਾਂ ਦੱਸੋ। ਅਗਰ ਅਫਸਰ ਗੇੜੇ ਮਰਵਾਉਂਦੇ ਨੇ ਤਾਂ ਵੀ ਦੱਸੋ, ਅਗਰ ਅਫਸਰ ਨਹੀਂ ਸੁਣਦੇ ਜਾਂ ਅਫਸਰ
ਕੀ ਹਾਲ ਚਾਲ?
ਇੱਧਰ ਬਹੁਤ ਸਾਰੇ ਲੋਕ ਨੇ ਜੀ।
ਮੈਂ ਇੱਧਰ ਆ ਜਾਣਾ, ਮੈਂ ਤੁਹਾਡੇ ਕੋਲੇ ਆਇਆ, ਤੁਸੀਂ ਪਰਾਂ ਨੂੰ ਜਾਈ ਜਾਂਦੇ ਹੋ।
ਤਸਵੀਰਾਂ ਦੇਖੋ ਤੁਸੀਂ
ਮੈਂ ਤੁਹਾਡੇ ਕੋਲੇ ਆਇਆ ਹੈ ਨਾ।
ਗੱਲ ਕਰ ਲੋਕ ਇਸ ਵੇਲੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ।
ਕੋਈ ਕੰਮ ਕਰ ਆਏ ਸੀਗੇ? ਇੱਥੇ ਕਰ ਇੱਥੇ ਹੀ ਹੈ, ਇੱਥੇ ਸੀ ਮਾਂ। ਕੋਈ ਕੰਮ ਕਾਰ ਵਾਲਾ ਕੋਈ ਆਇਆ ਹੈ ਨਾ?
ਜਿਹਨੇ ਕੋਈ ਗੱਲ ਕਰਨੀ ਹੋਵੇ
ਆ ਜਾਓ,
ਆ ਜਾਓ,
ਆ ਜਾਓ,
ਆ ਜਾਓ, ਆ ਜਾਓ, ਆ ਜਾਓ। ਤਾਂ ਇੱਕ ਹੱਥ ਭੀੜ ਦੇ ਵਿੱਚੋਂ ਚੁੱਕਿਆ ਗਿਆ, ਕੰਮ ਲੈ ਕੇ ਆਏ ਹੋਏ।
ਆਰਾਮ ਆਰਾਮ ਆਰਾਮ।
ਮੈਂ ਸਰ, ਸਾਡਾ ਨਾ ਇੱਕ ਰਿਲੇਟਿਵ ਆ, ਉਹ ਹੈਗੇ ਅੰਦਰ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਪਈ।
ਥੱਲੇ ਤਾਂ ਰਹਿ, ਤੂੰ ਕੀ ਕਰ ਰਿਹਾ ਯਾਰ? ਅਸੀਂ ਵੀ ਕੰਮ ਕਰ ਰਹੇ ਨੇ।
ਉਹਨਾਂ ਦੀ ਪ੍ਰਾਪਰਟੀ ਹੁਸ਼ਿਆਰਪੁਰ ਚ ਆ, ਸ਼ਹਿਰ 'ਚ। ਉਹ ਸਰ ਲੋਕੀ ਦੱਬੀ ਜਾਂਦੇ।
ਨਹੀਂ, ਇਹ ਤਾਂ ਫਿਰ ਕੋਰਟ 'ਚ ਚੱਲ ਰਹੀ ਹੈ।
ਮਾਡਲ ਟਾਊਨ 'ਚ। ਨਹੀਂ, ਅਜੇ ਨਹੀਂ ਚੱਲ ਰਿਹਾ। ਲਾਏ ਹੋਏ ਇੱਕ ਦੋ ਦੇ, ਇੱਕ ਦੋ ਦੇ ਰਹਿੰਦੇ ਆ।
ਤੁਹਾਨੂੰ ਕੋਈ ਲੀਗਲ authority
ਹਾਂਜੀ, power of attorney.
ਨਹੀਂ ਤੁਹਾਨੂੰ ਹੈ?
Legal problem ਇਹ ਹੈ ਸਰ ਵੀ ਸਾਨੂੰ ਇੱਥੋਂ ਪਟੇਨਾਮਿਆਂ ਵਗੈਰਾ ਦੇ ਜਵਾਬ ਨਹੀਂ ਮਿਲ ਰਹੇ। ਭਾਜੀ ਨੇ ਉੱਥੋਂ ਚਿੱਠੀਆਂ ਪਾਈਆਂ ਆ ਜੇਲ੍ਹ ਚੋਂ ਮਾਲ ਮਹਿਕਮੇ ਨੂੰ, ਉਹਦਾ ਪਰ ਕੋਈ।
ਤੁਸੀਂ ਕੰਮ ਕਰੋ, ਤੁਸੀਂ ਲਿਖ ਕੇ ਕੰਟੈਕਟ ਨੰਬਰ ਲੈ ਲਓ।
ਹਾਂਜੀ।
ਮੈਂ ਤੇ ਤੁਹਾਨੂੰ ਕੋਈ ਕਿਸੇ ਇਸ ਕੰਮ 'ਚ ਜੇ ਤੁਹਾਡਾ ਸਹੀ ਨਹੀਂ ਤਾਂ ਤੁਹਾਨੂੰ ਵਕੀਲ ਵੀ ਤੇ ਤੁਹਾਨੂੰ ਅਸੀਂ ਜੇ ਦੇਣਾ ਪਿਆ ਸੀ ਵਕੀਲ ਵੀ ਦੇ ਦਾਂਗੇ।
ਮੈਂ ਮੰਤਰੀ ਸਾਹਿਬ ਨੂੰ। ਹਾਂਜੀ, ਹਾਂਜੀ, ਠੀਕ ਹੈ ਸਰ।
ਕਿਉਂਕਿ ਕਈ ਵਾਰੀ ਇਹ ਹੁੰਦਾ ਨਾ, ਆਪਾਂ ਵਕੀਲ ਨਹੀਂ ਕਰ ਸਕਦੇ, ਅਸੀਂ ਤੁਹਾਨੂੰ ਸਹਾਇਤਾ ਕਰਾਂਗੇ।
ਹਾਂਜੀ ਹਾਂਜੀ ਹਾਂਜੀ,
ਜੋ ਤੁਹਾਡਾ ਸਹੀ ਕੰਮ ਹੈ ਉਹ ਬਿਲਕੁਲ ਹੋਏਗਾ।
ਠੀਕ ਹੈ ਸਰ।
ਕਿਹੜਾ ਪਿੰਡ ਹੈ
ਮੈਂ ਹੁਸ਼ਿਆਰਪੁਰ ਸਿਟੀ 'ਚ ਸਰ।
ਸਰ? ਕੋਈ ਲਿਖ ਕੇ ਦੇ ਦਿਓ, ਆਹ ਨੰਬਰ
ਹਾਂਜੀ
ਤੁਸੀਂ ਮੈਨੂੰ ਮੇਰੇ ਦਫ਼ਤਰ 'ਚ ਦਿਓ।
ਲੈ ਲਓ, ਆਹ ਡੀਸੀ ਸਾਹਿਬ ਮਿਲ ਲਓ।
ਹਾਂਜੀ ਮੈਡਮ, ਤੁਹਾਡੇ ਕੋਲ ਵੀ ਉਹਨਾਂ ਦੀ ਐਪਲੀਕੇਸ਼ਨ ਆਈ ਹੋਈ, ਵਿਕਰਮ ਵਾਲੀਆ,
ਨਹੀਂ,
ਠੀਕ ਹੈ,
ਫਾਂਸੀ ਹੋਈ ਹੋਈ ਉਹਨਾਂ ਨੂੰ।
ਪਤਾ ਕੀ, ਐਦਾਂ ਯਾਦ ਨਹੀਂ ਰਹਿਣਾ, ਤੁਸੀਂ ਲਿਖ ਕੇ ਕਰ ਲਓ।
ਹਾਂਜੀ, ਹੈਰੀ ਵਰਮਾ ਕਾਂਡ ਵਾਲੇ ਸਰ, ਤੁਹਾਨੂੰ ਤਾਂ ਪਤਾ ਹੀ ਹੈ।
ਇਸ ਵੇਲੇ ਲੋਕ ਜਿਹੜੇ ਵਿਚਰ ਰਹੇ ਨੇ, ਮਿਲ ਰਹੇ ਨੇ।
ਸਰ ਇੱਕ ਫੋਟੋ ਲੈ ਲਵਾਂ?
ਸਤਿ ਸ਼੍ਰੀ ਅਕਾਲ ਜੀ।
ਸਰ ਫੋਟੋ ਲੈ ਲਵਾਂ?
ਲੈ ਲੈ, ਇੱਕ ਮਿੰਟ, ਫੋਟੋ ਕਰ
ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ ਮੈਡਮ, ਕਰਾ ਲਾਂ ਪਲੀਜ਼।
ਕਰਾਓ ਕਰਾਓ, ਫੋਟੋ ਹੀ ਕਰਾਓ।
ਇੱਕ ਵਾਰੀ। ਹਾਂਜੀ,
Thank you sir, thank.
CM ਸਾਹਿਬ, ਦੇਖੋ, ਤੁਸੀਂ ਸਾਡੇ ਜ਼ਿਲ੍ਹੇ ਚ ਆਏ, ਸਾਨੂੰ ਬੜੀ ਖੁਸ਼ੀ ਹੋਈ,
ਮੈਂ ਕਰਾ ਲਾਂ, ਕਿਹਨੂੰ ਨੋਟ ਕਰਾਉਣਾ?
ਮੇਰਾ ਫਰਜ਼ ਬਣਦਾ ਜੀ।
ਬਹੁਤ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ ਤੁਸੀਂ ਸਾਡੇ ਜ਼ਿਲ੍ਹੇ ਚ ਆਏ ਹੋ।
ਮੈਂ ਹੱਥ ਨਾ ਬੰਨੋ ਪਹਿਲੇ ਗੱਲ, ਹੱਥ ਸਿਰ ਤੇ ਰੱਖੋ, ਅਸੀਂ ਹੱਥ ਬਣਾਉਣ ਵਾਲੇ ਲੀਡਰ ਨਹੀਂ ਹੈਗੇ।
ਨਹੀਂ, ਬਹੁਤ ਅੱਛਾ ਲੱਗਾ। ਨਹੀਂ, ਅਸੀਂ ਤੁਹਾਡੇ ਛੋਟੇ ਭੈਣ ਭਰਾ ਹੀ ਹਾਂ ਤੁਹਾਡੇ। ਤੁਸੀਂ, ਬਹੁਤ ਖੁਸ਼ੀ ਹੋਈ ਹੈ ਸਾਡੀ ਤਹਿਸੀਲ ਦਾ ਸੁਧਾਰ ਕਰਨ ਆਏ, ਸਾਡੇ ਸਾਰੇ ਬੰਦਿਆਂ ਨੂੰ ਬੜੀ ਖੁਸ਼ੀ ਹੋਈ ਹੈ। ਸਾਰੇ ਮੇਰੇ ਵਰਕਰ ਨਾਲ ਹੈਗੇ ਆ, ਇੰਪਲਾਈਜ਼ ਆ। ਇੱਕ ਤਾਂ ਸਾਡੀ ਤਹਿਸੀਲ ਦਾ ਤੁਸੀਂ ਸੁਧਾਰ ਕਰਨਾ ਸ਼ੁਰੂ ਕਰ ਦਿੱਤਾ।
ਹਾਂ, ਜੋ ਨਵੇਂ
ਹਾਂਜੀ, ਬਹੁਤ ਅੱਛਾ ਲੱਗਾ। ਦੂਸਰੀ ਗੱਲ ਇਹ ਹੈ ਕਿ ਸਾਡੇ ਇੱਧਰ ਕੈਬਨ ਬਣੇ ਹੋਏ ਆ। ਤੀਸਰੀ ਗੱਲ ਇਹ ਹੈ ਕਿ ਸਾਡੇ ਇੱਥੇ ਬਿਨਾਂ ਦੱਸੇ ਤੋਂ ਕਿਰਾਏ ਡਬਲ ਕਰ ਦਿੱਤੇ ਗਏ ਆ। ਪਲੀਜ਼ ਉਹਦੇ ਬਾਰੇ ਗੌਰ ਕਰੋ।
ਬਿਲਕੁਲ ਕਰਾਂਗੇ।
ਦੇਖੋ, ਇੱਕ ਫੋਟੋ ਸਟੇਟ ਵਾਲੇ ਆ, ਇੱਕ ਕਾਕੋ ਦੂਸਰੇ ਆਪਣੇ ਟਾਈਪਿਸਟ ਹੈ, ਇੱਕ ਆਪਣੇ ਸਾਂਭਰੋ ਕੋਈ ਵੀ ਹੈ, ਜਿੰਨੇ ਵੀ ਹੈ, ਸਾਰਿਆਂ ਦੇ ਡਬਲ ਤੋਂ ਡਬਲ ਕਿਰਾਏ ਕੀਤੇ ਗਏ ਆ, ਬਿਨਾਂ ਦੱਸੇ ਤੋਂ, ਬਿਨਾਂ ਪੁੱਛੇ ਤੋਂ।
ਤੁਸੀਂ ਐਸੋਸੀਏਸ਼ਨ ਵੱਲੋਂ
ਦੇਖੋ ਅੱਜ।
ਇੱਦਾਂ ਕਰਦਾ, ਡੀਸੀ ਸਾਹਿਬ ਖੜੇ ਨੇ,
ਹਾਂਜੀ ਹਾਂਜੀ
ਜੀ
ਤੁਸੀਂ ਆਪਣੇ ਐਸੋਸੀਏਸ਼ਨ ਦੇ ਜਿਹੜੇ ਮੋਹਰੀ ਮੈਂਬਰ ਨੇ ਹਨਾ, ਉਹਨਾਂ ਨੂੰ ਤੁਸੀਂ ਇਹਨਾਂ ਨਾਲ ਮੀਟਿੰਗ ਕਰੋ, ਮੀਟਿੰਗ ਕਰੋ ਮੈਡਮ, ਤੇ
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਸਰ, ਮੈਂ ਕਰ ਲੈਂਦੀ ਸਰ ਇਹਨਾਂ ਦੀ ਰਿਪਰੈਜ਼ੈਂਟੇਸ਼ਨ ਲੈ ਕੇ।
ਜਿਵੇਂ ਵੀ ਇਹਨਾਂ ਦੀ ਰਿਪਰੈਜ਼ੈਂਟੇਸ਼ਨ ਲੈ ਕੇ ਜੋ ਇਹਨਾਂ ਦੇ ਪੱਖ ਹੈ ਉਹਨੂੰ ਵੀ ਸੁਣੋ।
ਬਿਲਕੁਲ ਠੀਕ, ਬਿਲਕੁਲ ਠੀਕ
ਇਹ ਨਾ ਹੋਵੇ ਕਿ ਇਨਕਮ ਓਨੀ ਹੋਈ ਹੈ ਤੇ ਖਰਚੇ ਇਹਨਾਂ ਦੇ ਵਧਾ ਤੇ ਆਪਾਂ ਨੇ।
ਜੀ ਸਰ,
ਸੋ ਇਹਨਾਂ ਨੇ ਵੀ ਲੋਕਾਂ ਨੂੰ, ਫਿਰ ਇਹਨਾਂ ਨੇ ਅੱਗੇ ਲੋਕਾਂ ਤੋਂ ਪੈਸੇ ਲੈਣੇ
ਬਿਲਕੁਲ ਜੀ,
ਬਿਲਕੁਲ ਠੀਕ।
ਆ, ਕਿਵੇਂ ਨਾ ਕਿਵੇਂ ਤਾਂ ਕਿ ਆਮ ਆਦਮੀ ਤੱਕ ਹੀ ਆਉਂਦਾ ਥੱਲੇ। ਇਸ ਕਰਕੇ ਤੁਸੀਂ ਮੀਟਿੰਗ ਕਰ ਲਓ, ਕੋਈ ਦਿੱਕਤ ਹੋਈ ਤਾਂ ਫਿਰ।
ਠੀਕ ਹੈ ਜੀ। ਦੇਖੋ, ਅੱਜ 3 ਮਹੀਨੇ ਹੋ ਗਏ ਜੀ, ਇੱਕ ਤਾਂ ਸਟ੍ਰਾਈਕ ਚੱਲੀ ਜਾਂਦੀ ਹੈ, ਫੁੱਲ ਸਟ੍ਰਾਈਕ ਹੈ, ਫੁੱਲ ਸਟ੍ਰਾਈਕ ਹੈ, ਉਹਦਾ ਵੀ ਹੱਲ ਕਰੋ।
ਹਾਂ, ਉਹ ਹੋ ਜੂਗੀ, ਉਹ ਹੱਲ ਹੋ ਜੂਗੀ। ਤੁਸੀਂ ਆ ਮੀਟਿੰਗ ਕਰ ਲਿਓ।
ਠੀਕ ਹੈ ਜੀ,
ਬਿਲਕੁਲ, ਜੇ ਤੁਸੀਂ ਲੋਕਾਂ ਨੂੰ ਸਰਵਿਸਿਜ਼ ਦੇਣੀਆਂ ਨੇ, ਜੇ ਤੁਹਾਨੂੰ ਮਹਿੰਗੀਆਂ ਪੈਣਗੀਆਂ ਤਾਂ ਤੁਸੀਂ ਲੋਕਾਂ ਤੋਂ ਆਬਵੀਅਸਲੀ ਤੁਸੀਂ ਵੀ ਵੱਧ ਚਾਰਜ ਕਰੋਗੇ, ਹਨਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਠੀਕ ਹੈ ਜੀ, ਵੈਰੀ thanks.
ਉਹ ਕੋਈ ਗੱਲ ਨਹੀਂ।
ਸਵੇਰੇ 10, ਸੋਮਵਾਰ 10 ਵਜੇ ਆ
ਇਹ ਤੁਸੀਂ ਡੀਸੀ ਸਾਹਿਬਾਂ ਨਾਲ ਕਰ ਲਓ, ਸੋਮਵਾਰ ਨੂੰ ਕਹਿੰਦੇ 10 ਵਜੇ।
ਠੀਕ ਹੈ, ਬਿਲਕੁਲ ਜੀ, ਬਿਲਕੁਲ। ਸੋਮਵਾਰ ਨੂੰ ਅਸੀਂ ਇਹਨਾਂ ਨਾਲ ਮੀਟਿੰਗ ਕਰਾਂਗੇ।
ऑन the spot जो है वो जो समस्याएं आ रही हैं उनके सामने, उसको तुरंत हल कर रहे हैं।
ਨਾ ਜੀ।
एक के बाद एक जो लोग हैं वो
ਭਗਵੰਤ ਮਾਨ ਲੋਕਾਂ ਦੇ ਨਾਲ ਵਿਚਰ ਰਹੇ ਨੇ, ਜਿਹੜੇ ਮੁਸ਼ਕਲਾਂ ਜਾਂ ਜਿਹੜੇ ਏਰੀਏ ਦੀਆਂ
ਕਿੱਧਰ ਹੈ ਜ਼ਿਆਦਾ?
ਸਰ, ਇਹ ਸਾਡੇ ਤਹਿਸੀਲ ਦਾ, ਨਾਇਬ ਤਹਿਸੀਲਦਾਰ ਦਫ਼ਤਰ ਇੱਥੇ ਰਜਿਸਟਰੀ ਵੀ ਇੱਥੇ ਹੁੰਦੀ ਹੈ।
ਸਮੱਸਿਆਵਾਂ ਉਸ ਨੂੰ ਸੁਣ ਰਹੇ ਨੇ, ਜਾਣ ਰਹੇ ਨੇ, ਕਹਿ ਰਹੇ ਨੇ ਕਿ
ਸਰ, ਜਦੋਂ ਆਪਣੀ ਨਵੀਂ ਤਹਿਸੀਲ ਬਣ ਜਾਏਗੀ ਨਾ, ਅਸੀਂ ਜਿੰਨੇ ਵੀ ਅਸ਼ਟਾਮ ਫਰੋਸ਼ ਵਗੈਰਾ ਬਾਹਰ ਬੈਠੇ ਨੇ, ਉਹਨਾਂ ਨੂੰ ਇੱਥੇ ਸ਼ਿਫਟ ਕਰ ਦਾਂਗੇ।
ਉਹ ਉੱਧਰ ਲੈ
ਇਸ ਵੇਲੇ ਇੱਥੇ ਤਹਿਸੀਲ ਦੇ ਵਿੱਚ ਪਹੁੰਚੇ ਹੋਏ ਨੇ।
ਬਾਹਰ ਵਾਲੀ ਸਰਕਾਰੀ ਸਪੇਸ ਕੰਪਲੈਕਸ ਖਾਲੀ ਹੋ ਜਾਏਗਾ।
ਕਰ ਰਹੇ ਨੇ, ਉਹਨਾਂ ਨੂੰ ਦੱਸ ਰਹੇ ਨੇ ਕਿ ਇਹ ਸਮੱਸਿਆਵਾਂ ਜਾਂ ਇਹ ਸ਼ਿਕਾਇਤਾਂ ਜਿਹੜੀਆਂ ਨੇ
ਇਹ 6.5 ਕਰੋੜ ਦੀ ਲਾਗਤ ਨਾਲ ਨਵੀਂ ਤਹਿਸੀਲ।
ਉਹ ਜਿਹੜੀ ਬਣੀ
ਹਾਂਜੀ, 6.5।
ਉਹ ਨੇ, ਇਸ ਦਾ ਹੱਲ ਹੋਣਾ ਚਾਹੀਦਾ ਹੈ। ਕੁਝ ਪਟਵਾਰੀ ਨੂੰ ਲੈ ਕੇ ਨਾਰਾਜ਼ਗੀ ਜ਼ਾਹਰ ਕਰ ਰਹੇ ਸੀਗੇ, ਤਾਂ ਕੁਝ ਕਹਿ ਰਹੇ ਸੀਗੇ ਕਿ
ਤੇ ਇਹ ਫਿਰ ਹੁਣ
ਦੁਕਾਨਾਂ ਦੇ ਕਿਰਾਏ ਜਿਹੜੇ ਨੇ
ਸਰ, ਇੱਥੇ ਅਸੀਂ ਅਸ਼ਟਾਮ ਤੇ ਫੋਟੋਕਾਪੀ ਵਾਲੇ ਨੂੰ ਨਵੀਂ ਜਗ੍ਹਾ ਤੇ।
ਅਸਟਾਮ ਤੇ ਦੋਨਾਂ ਵਾਸਤੇ ਇਹ ਦੇ ਦਾਂਗੇ।
ਜੀ।
ਦੁਕਾਨਾਂ ਦੇ ਕਿਰਾਏ ਵਧਾਏ।
ਸਟ੍ਰਾਈਕ ਤੇ ਹੈ ਜੀ।
ਮੈਨੂੰ ਪਤਾ ਹੈ, ਪਤਾ ਕੀ ਹੈ, ਪਹਿਲਾਂ ਉਹਨਾਂ ਨੂੰ ਤੁਹਾਨੂੰ ਕੋਈ ਨਾ ਤਾਂ ਕਿਸੇ ਖਾਤੇ 'ਚ ਪਾਇਆ ਤੁਹਾਨੂੰ, ਨਾ ਕੋਈ ਤੁਹਾਡੀ ਨੌਕਰੀ ਦਾ ਐਕਸਪਲੇਨ ਕੀਤਾ ਕਿ ਕੀ ਕਰਨਾ ਹੈ, ਫਿਊਚਰ 'ਚ ਇਹਨਾਂ ਦਾ ਕੀ ਹੋਊਗਾ।
ਹਾਂਜੀ। ਹਾਂਜੀ ਸਰ।
ਕੋਰਟਾਂ ਦੇ ਧੱਕੇ ਖਾਈ ਜਾਂਦੇ ਹੋ, ਕੋਰਟਾਂ 'ਚ ਕੇਸ ਚੱਲਦੇ।
ਹਾਂਜੀ ਸਰ, ਹਾਂ, ਕੋਰਟ ਕੇਸ ਚੱਲਦਾ ਜੀ ਸਰ।
ਅਸੀਂ ਲੜਾਂਗੇ ਹੁਣ ਤੁਹਾਡੇ ਵੱਲੋਂ ਅਸੀਂ ਕਲੀਅਰ ਕਰਕੇ ਜਿਹੜੇ ਜਿਹੜੇ ਪਹਿਲਾਂ ਕੰਮ ਕਰਦੇ, ਜਿਵੇਂ ਹੈਲਥ ਵਰਕਰ ਨੇ, ਕਰੋਨਾ ਵੇਲੇ ਜਿਹੜੇ ਬੱਚੇ ਨਰਸਾਂ ਕਰੋਨਾ ਵੇਲੇ ਤਾਂ ਲੈ ਆਂਦੇ, ਪ੍ਰਾਈਵੇਟਾਂ ਤੋਂ ਨੌਕਰੀਆਂ ਛੁਡਾ ਕੇ ਸਰਕਾਰੀ 'ਚ ਲੈ ਆਂਦੇ, ਕਹਿੰਦੇ ਕਰੋਨਾ ਖਤਮ ਹੋ ਗਿਆ, ਮਿਸ਼ਨ ਫਤਿਹ, ਉਹ ਵੀ ਕਰਤੇ।
ਸਰ, ਕੇਸ ਵੀ ਖਾਰਜ ਕਰਤਾ ਜੀ ਪਰਸੋਂ 11 ਤਰੀਕ ਨੂੰ। ਹਾਂਜੀ। ਹਾਂਜੀ। ਜੀ ਜੀ। ਜੀ।
ਉਹ ਕਿੱਥੇ ਜਾਣਗੇ ਹੁਣ? ਬਸ ਪ੍ਰਾਈਵੇਟ ਵਾਲੇ ਵੀ ਨਹੀਂ ਰੱਖਦੇ ਕੋਈ ਵੀ। ਅਸੀਂ ਜੋ ਤੁਸੀਂ ਤਾਂ ਕੰਮ ਜਾਣਦੇ ਹੋ,
ਜੀ ਸਰ, ਹਾਂਜੀ ਹਾਂਜੀ।
ਸਾਨੂੰ ਉਹ ਬੰਦੇ ਅਸੀਂ ਪਹਿਲਾਂ ਪ੍ਰੈਫਰ ਕਰਾਂਗੇ ਜਿਹੜੇ ਕੰਮ ਜਾਣਦੇ ਨੇ, ਨਹੀਂ ਤਾਂ ਨਵੇਂ ਵੀ ਰੱਖਾਂਗੇ, ਉਹਨੂੰ ਟ੍ਰੇਨਿੰਗ ਦੇਵਾਂਗੇ। ਫਿਰ ਉਹ ਟ੍ਰੇਨਿੰਗ ਵਾਲਾ ਟਾਈਮ ਤੁਸੀਂ ਤਾਂ ਪਹਿਲੇ ਦਿਨ ਤੋਂ ਹੀ ਕੰਮ ਤੇ ਜਾ ਸਕਦੇ ਹੋ।
ਜੀ ਸਰ। ਸਰ, ਮੈਂ 2008 ਤੋਂ ਸੀਗਾ ਜੀ, 2016 ਤੱਕ ਜੋਬ ਕੀਤੀ ਜੀ।
ਮੈਨੂੰ ਪਤਾ ਹੈ, ਮੈਨੂੰ ਪਤਾ, ਮੇਰੇ ਉਂਗਲਾਂ ਤੇ ਪਏ ਨੇ ਸਾਰੇ ਕੇਸ।
ਹਾਂਜੀ। ਜੀ ਸਰ। ਸਰ, ਪਲੀਜ਼ ਜ਼ਰੂਰ ਸੋਚੋ ਜੀ ਇਸ ਬਾਰੇ ਜੀ।
ਬਿਲਕੁਲ ਪਰਵਾਹ ਨਹੀਂ ਕਰਨੀ। ਮੈਂ ਕਿਹਾ ਬਿਲਕੁਲ ਵਰੀ ਨਹੀਂ ਕਰਨੀ।
ਹਾਂਜੀ ਸਰ, ਠੀਕ ਹੈ ਸਰ।
ਪਿੰਡ ਫਾਦਮਾ, ਜ਼ਿਲ੍ਹਾ ਹੁਸ਼ਿਆਰਪੁਰ, ਬਲਾਕ 2 ਦੇ ਵਿੱਚ ਪੈਂਦਾ ਜੀ, ਚੱਬੇ ਹਲਕੇ ਦੇ ਵਿੱਚ। ਇਸ ਦੇ ਰਿਗਾਰਡਿੰਗ ਮੈਂ ਤੁਹਾਨੂੰ CM ਪੰਜਾਬ.ਗਵਰਨਮੈਂਟ ਇੱਥੇ ਮੈਂ ਸਰ, ਹਾਂਜੀ, ਉਸੇ ਦੇ ਰਿਗਾਰਡਿੰਗ ਮੈਂ ਦੱਸਣ ਆਇਆ ਸੀਗਾ ਸਰ।
ਉਹ ਭਰਾ ਨਾ ਤੇ ਇੱਥੇ ਕੀ ਲੈ ਕੇ ਕਰਨਾ ਹੈ ਹੁਣ ਕੰਮ ਹੈ? ਕੀ ਕੀ ਕਰਨਾ ਕਰਨਾ
12 ਸਾਲ ਹੋ ਗਏ ਸਰ, ਸਾਡੇ ਘਰ ਨੂੰ ਕੋਈ ਸੜਕ ਨਹੀਂ ਬਣੀ, ਕੱਚੀ ਸੜਕ ਆ, ਮਿੱਟੀ ਵਾਲੀ
ਉਦੋਂ ਮਤਲਬ ਖੇਤ ਚ ਪਾ ਲਿਆ ਸੀ
ਹੈਗਾ ਸਰ। ਮਾੜਾ ਜਿਹਾ ਪਿੰਡ ਤੋਂ ਲਾਗੇ, ਬਸ 4-5 ਘਰ ਆ ਉਸ ਏਰੀਏ ਦੇ ਵਿੱਚ ਕੋਈ ਸੜਕ ਨਹੀਂ ਹੈਗੀ, ਕੋਈ ਸੀਵਰੇਜ ਦਾ ਕੰਮ ਨਹੀਂ ਹੈ, ਕੱਚੀ ਮਿੱਟੀ ਵਾਲੀ ਸੜਕ ਆ।
ਉਸ ਏਰੀਏ 'ਚ,
12 ਸਾਲ ਹੋ ਗਏ ਸਰ, ਕੋਈ ਪਿੰਡ ਦੇ ਵਿੱਚ ਹੈਗਾ ਜੀ।
ਪਿੰਡ 'ਚ ਹੈਗਾ ਸੀ?
ਪਿੰਡ ਦੇ ਵਿੱਚ ਨਾਲੀਆਂ ਵਗੈਰਾ ਸਾਰਾ ਕੁਝ ਬਣੀਆਂ ਹੋਈਆਂ ਆ।
ਇਹਦਾ ਮਤਲਬ ਉਹਨੂੰ ਕਨੈਕਟ ਕਰਨਾ ਹੈ, ਕਨੈਕਟ ਹੀ ਕਰਨਾ ਪਿੰਡ ਵਾਲੇ ਨਾਲ।
ਹਾਂਜੀ ਹਾਂਜੀ, ਇੱਕ ਪੱਕੀ ਸੜਕ ਕੋਈ ਨਹੀਂ ਹੈਗੀ ਸਰ, ਕੱਚੀ ਮਿੱਟੀ ਵਾਲੀ ਸੜਕ ਹੈ ਸਰ।
ਤੁਸੀਂ ਡੀਸੀ ਸਾਹਿਬ ਨੂੰ ਲਿਖਾ ਦਿਓ।
DC madam.
DC ਸਾਹਿਬ, ਡੀਸੀ ਮੈਡਮ, ਐਸਐਸਪੀ ਸਾਹਿਬ, ਮੈਂ ਜਦੋਂ ਇੱਥੋਂ ਚਲਾ ਵੀ ਗਿਆ ਨਾ, ਹੋ ਸਕਦਾ ਮੈਂ ਕਿਸੇ ਹੋਰ ਕਿਤੇ ਕਚਹਿਰੀ 'ਚ ਚਲਾ ਜਾਵਾਂ ਜਾਂ ਕਿਤੇ, ਹੈ ਨਾ, ਪਰ ਤੁਸੀਂ ਜਿਹੜੀਆਂ ਵੀ ਮਿਲੇ ਨੇ ਜਾਂ ਨਹੀਂ ਵੀ ਮਿਲੇ, ਉਹਨਾਂ ਦੀ ਛੋਟੇ ਛੋਟੇ ਦਿੱਕਤਾਂ ਨੇ।
ਸਰ ਸਰ ਬਿਲਕੁਲ sir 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 note ਕਰ ਲਿਆ ਸਰ ਸਾਰਾ। Sir
ਕੋਈ ਕਿਸੇ ਦਾ ਪਿੰਡ ਦੇ ਵਿੱਚ ਸੀਵਰੇਜ ਹੈ ਪਰ connect ਨਹੀਂ ਹੋਇਆ ਘਰ, ਉਹ ਹੋ ਗਿਆ, ਉਹਨੂੰ ਡੀਸੀ ਸਾਹਿਬ ਤੁਹਾਡੇ
sir sir sir
ਬਿਲਕੁਲ ਸਰ, ਬਿਲਕੁਲ ਬਿਲਕੁਲ।
ਅੰਦਰ ਆਉਂਦਾ। ਕਿਸੇ ਦਾ ਕੋਈ ਛੋਟਾ ਮੋਟਾ ਇੱਥੇ ਇਹ ਮਤਲਬ,
ਕਰਕੇ ਨੋਟ ਕਰਕੇ ਫਿਰ ਜਾਵਾਂਗਾ
ਬਲਕਿ ਮੈਂ ਤੁਹਾਨੂੰ ਇਹ ਕਹਿਣਾ ਕਿ ਤੁਸੀਂ ਨਾ ਇੱਕ ਇੱਥੇ ਇੱਕ ਆਪਣਾ ਵੀ ਛੋਟਾ ਜਿਹਾ ਕੈਂਪ ਆਫਿਸ ਬਣਾਓ।
ਸਰ। ਕਰਾ ਦੇਣਾ ਸਰ, ਹਾਂਜੀ। ਪੁਲਿਸ ਦਾ ਵੀ ਲਵਾ ਦੇਣਾ ਸਰ।
ਹਫ਼ਤੇ 'ਚ 2 ਕੁ ਦਿਨ ਤੁਸੀਂ ਆਓ, ਬਾਕੀ ਕੋਈ ਇੱਥੇ ਪੁਲਿਸ ਨਾਲ ਸੰਬੰਧਿਤ ਤੇ ਐਡਮਿਨ ਨਾਲ ਸੰਬੰਧਿਤ ਕੋਈ ਇੱਥੇ ਬੰਦਾ ਬੈਠਾ, ਤੁਸੀਂ ਮੈਨੂੰ ਆਹ ਦਿੱਕਤ ਹੈ, ਆਹ ਦਿੱਕਤ ਹੈ, ਕਿਉਂਕਿ ਇੱਥੇ ਸਾਰਾ ਕੁਝ ਵਰਬਲ ਚੱਲਦਾ।
ਬਿਲਕੁਲ ਸਰ, ਠੀਕ ਹੈ ਬਿਲਕੁਲ ਸਰ।
ਕੋਈ ਕਹਿੰਦਾ ਉਹਦੇ ਕੋਲ ਚੱਲ ਜਾ, ਕੋਈ ਕਹਿੰਦਾ ਉਹਦੇ ਕੋਲ ਚੱਲ ਜਾ।
ਸਰ
ਸੋ ਇੱਥੇ ਥੋੜ੍ਹੀ ਜਿਹੀ ਲੋਕ ਆਉਂਦੇ ਦੁੱਖਾਂ 'ਚ ਨੇ, ਨਹੀਂ ਪਤਾ ਲੱਗਦਾ। ਕੋਈ ਗਾਈਡੈਂਸ ਵਾਸਤੇ ਨਾ ਇੱਕ ਹੈਲਪ ਸੈਂਟਰ,
ਹੋ ਜਾਏਗਾ ਸਰ।
ਬਿਲਕੁਲ ਬਿਲਕੁਲ ਠੀਕ, ਬਿਲਕੁਲ ਠੀਕ।
ਸਰ ਬਣਾ ਦੇਣਾ ਸਰ।
ਇੱਕ ਕੈਂਪ ਆਫਿਸ ਬਣਾ ਲਓ।
ਜੀ ਜੀ ਸਰ।
ਉੱਥੇ ਤੁਸੀਂ ਇੱਕ ਕੰਪਿਊਟਰ ਰੱਖ ਕੇ, ਇੱਕ ਪੁਲਿਸ ਵੱਲੋਂ, ਇੱਕ ਐਡਮਿਨ ਵੱਲੋਂ,
ਸਰ, ਇੱਕ ਪੁਲਿਸ ਦਾ ਆਈਡੈਂਟੀਫਾਈ ਮੈਡਮ ਵੱਲੋਂ ਬਿਲਕੁਲ
ਬਿਲਕੁਲ ਠੀਕ ਹੈ ਸਰ।
ਤੇ ਕੋਈ ਸਹਾਇਤਾ ਕਰਨ ਵਾਸਤੇ।
ਅਸੀਂ ਰਿਪਰੈਜ਼ੈਂਟੇਟਿਵ।
ਹੋ ਜਾਏਗਾ।